1005 ਅੰਗ ਦੇ ਉੱਤੇ ਜਿੱਥੋਂ ਸ਼ਬਦ ਚੱਲ ਰਿਹਾ ਸੀ ਪਿਛਲੇ ਅੰਗ ਦਾ, ਉਹ ਸ਼ਬਦ ਹੈ ਤਹ ਮਾਤ ਨਾ ਬੰਦ ਨਾ ਮੀਤ ਨਾ ਜਾਇਆ। 1005 ਅੰਗ ਹੈ। ਇੱਥੇ ਸਾਰਿਆਂ ਦੇ ਨਾਲ ਨਾ ਸ਼ਬਦ ਆਇਆ ਹੈ, ਨੰਨਾ ਕੱਲਾ ਮੁਕਤਾ। ਇਹਦੇ ਨਾਲ ਕੋਈ ਲੰਗਾਖਰ ਨਹੀਂ ਹੈ, ਨਾ ਕੋਈ ਲਗਾ ਹੈ, ਇਹ ਮੁਕਤਾ ਹੈ, ਨੰਨਾ ਕੱਲਾ ਹੈ। ਇਹਦਾ ਪਹਿਲੀ ਗੱਲ ਤੇ ਉਚਾਰਨ ਜਿਹੜਾ ਹੈ, ਇਹਦਾ ਸੰਪੂਰਨ ਨਾ ਨਹੀਂ ਹੋਏਗਾ, ਇਹਦਾ ਉਚਾਰਨ ਹੋਏਗਾ ਨਾ। ਤਹ ਮਾਤ, ਇਹ ਹੁਣ ਸਾਰਿਆਂ ਦੇ ਨਾਲ ਸ਼ਬਦ ਲੱਗੇਗਾ। ਉੱਥੇ ਤਹ ਮਾਤ ਨਾ ਬੰਦ ਨਾ ਮੀਤ ਨਾ ਜਾਇਆ। ਇਹਦਾ ਜਿਹੜਾ ਵਿਸ਼ਰਾਮ ਹੈ ਕੱਲੇ ਕੱਲੇ ਅੱਖਰ ਦੇ ਨਾਲ ਲੱਗੇਗਾ। ਜਿਵੇਂ ਅਸੀਂ ਜਪਜੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਗੁਰ ਈਸ਼ਰ ਗੁਰ ਗੋਰਖ ਬਰਮਾ। ਗੁਰ ਈਸ਼ਰ ਜਿਹੜਾ ਅਸਲੀ ਉਚਾਰਨ ਹੈ, ਅਸੀਂ ਆਮ ਉਚਾਰਨ ਕਰਦੇ ਹਾਂ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਐਂਡ ਦੇ ਉੱਤੇ ਜਾ ਕੇ ਅਸੀਂ ਪਾਰਬਤੀ ਮਾਈ ਵੱਖਰਾ ਕਰ ਦਿੰਦੇ ਹਾਂ। ਪਾਤਸ਼ਾਹ ਕੋਈ ਗੁਰੂ ਮੰਨਦਾ ਹੈ ਆਪਣਾ ਗੋਰਖ ਨੂੰ, ਕੋਈ ਆਪਣਾ ਗੁਰੂ ਮੰਨਦਾ ਹੈ ਈਸ਼ਰ ਨੂੰ, ਕੋਈ ਆਪਣਾ ਗੁਰੂ ਮੰਨਦਾ ਹੈ ਪਾਰਬਤੀ ਮਾਈ ਨੂੰ। ਹੁਣ ਸਾਰਿਆਂ ਦੇ ਨਾਲ ਵਿਸ਼ੇਸ਼ਣ ਆ ਰਿਹਾ ਹੈ। ਵਿਸ਼ੇਸ਼ਣ ਕੀ ਹੈ? ਗੁਰੂ। ਇਹਦਾ ਉਚਾਰਨ ਹੋਏਗਾ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਮਹਾਰਾਜ ਮੇਰੇ ਵਾਸਤੇ ਜਿਹੜਾ ਗੁਰੂ ਹੈ, ਮੇਰੇ ਵਾਸਤੇ ਈਸ਼ਰ ਵੀ ਤੂੰ ਹੈ, ਮੇਰੇ ਵਾਸਤੇ ਗੁਰੂ ਵੀ ਗੋਰਖ ਵੀ ਤੂੰ ਹੈ, ਮੇਰੇ ਵਾਸਤੇ ਪਾਰਬਤੀ ਮਾਈ ਵੀ ਤੂੰ ਹੈ। ਜੇਕਰ ਤੁਹਾਨੂੰ ਅਦਰਿਜ਼ਮ ਦਾ ਕੋਈ ਗੱਲ ਤੁਹਾਡੇ ਨਾਲ ਕਰੇਗਾ, ਇਹ ਗੱਲ ਕਹੇਗਾ, ਵੇਖੋ ਜੀ ਗੁਰੂ ਸਾਹਿਬ ਨੇ ਤੇ ਆਪ ਕਿਹਾ ਕਿ ਮੇਰੇ ਵਾਸਤੇ ਪਾਰਬਤੀ ਮਾਈ ਹੈ, ਮੇਰਾ ਗੁਰੂ ਪਾਰਬਤੀ ਮਾਈ ਹੈ, ਮੇਰਾ ਗੁਰੂ ਗੋਰਖ ਹੈ, ਮੇਰਾ ਗੁਰੂ ਜਿਹੜਾ ਹੈ ਉਹ ਈਸ਼ਰ ਹੈ। ਮਾਲਕ ਨੇ ਤਾਂ ਪਹਿਲੇ ਅੰਗ ਦੇ ਉੱਤੇ ਦੇ ਦਿੱਤਾ ਨਾ, ਇੱਕ ਓੰਕਾਰ ਸਿਰਮੌਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ। ਪਾਤਸ਼ਾਹ ਕਿਸੇ ਦਾ ਗੁਰੂ ਹੋਏਗਾ ਈਸ਼ਰ, ਕਿਸੇ ਦਾ ਗੁਰੂ ਹੋਏਗਾ ਗੋਰਖ, ਕਿਸੇ ਦਾ ਗੁਰੂ ਹੋਏਗਾ ਪਾਰਬਤੀ ਮਾਈ, ਪਰ ਮੇਰੇ ਵਾਸਤੇ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਇਸ ਤਰ੍ਹਾਂ ਇਸ ਅੰਗ ਦੇ ਉੱਤੇ ਵੀ ਪਾਵਨ ਸ਼ਬਦਾਂ ਦੇ ਨਾਲ ਤਹ ਮਾਤ ਨਾ ਬੰਦ ਨਾ ਮੀਤ ਨਾ ਜਾਇਆ। ਉੱਥੇ ਕੋਈ ਨਹੀਂ ਹੈ। ਜਿਵੇਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਪੜ੍ਹਦੇ ਹਾਂ, ਤਹ ਮਾਤ ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਉਹਦੇ ਨਾਲ ਰਿਲੇਟਿਵ ਹੀ ਇਹ ਪੰਕਤੀ ਹੈ, ਤਹ ਮਾਤ ਨਾ ਬੰਦ ਨਾ ਮੀਤ ਨਾ ਜਾਇਆ। ਇਸ ਕਰਕੇ ਥੋੜੇ ਥੋੜੇ ਅੱਖਰ ਨੇ, ਇਹਦਾ ਉਚਾਰਨ ਜਿੱਥੇ ਕੱਲਾ ਨੰਨਾ ਅੱਖਰ ਆਏ ਜਾਂ ਕੱਲਾ ਤੱਤਾ ਸ਼ਬਦ ਆਏ, ਉੱਥੇ ਅਸੀਂ ਸੰਪੂਰਨ ਉਚਾਰਨ ਨਾ ਨਹੀਂ ਕਰਾਂਗੇ। ਨਾ ਤ ਜ ਥੋੜ੍ਹੀ ਝਪਕੀ ਦੇ ਕੇ। ਇਸ ਕਰਕੇ ਥੋੜ੍ਹੇ ਥੋੜ੍ਹੇ ਗੁਰਬਾਣੀ ਦੇ ਇਹ ਨੁਕਤੇ ਨੇ। ਕੋਸ਼ਿਸ਼ ਕਰਿਆ ਕਰੋ, ਜਦੋਂ ਗੁਰਬਾਣੀ ਦਾ ਪਾਠ ਹੋ ਰਿਹਾ ਹੁੰਦਾ ਹੈ, ਉਸ ਅੱਖਰਾਂ ਵੱਲ, ਸ਼ਬਦਾਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਕਿਵੇਂ ਸ਼ਬਦਾਂ ਨੂੰ ਉਚਾਰਨ ਕੀਤਾ ਜਾ ਰਿਹਾ ਹੈ। ਗੁਰਬਾਣੀ ਦੇ ਅਨੁਸਾਰ ਅਸੀਂ ਆਪਣੇ ਆਪ ਨੂੰ ਢਾਲੀਏ, ਨਾ ਕਿ ਗੁਰਬਾਣੀ ਨੂੰ ਅਸੀਂ ਆਪਣੇ ਆਪ ਦੇ ਉੱਤੇ ਉਸੇ ਤਰ੍ਹਾਂ ਗੁਰਬਾਣੀ ਨੂੰ ਕਿ ਜਿਵੇਂ ਅਸੀਂ ਚਾਹੁੰਦੇ ਹਾਂ ਉਸੇ ਤਰ੍ਹਾਂ ਗੁਰਬਾਣੀ ਚੱਲੇ। ਫਿਰ ਕਿਤੇ ਨਾ ਕਿਤੇ ਅਸੀਂ ਆਪਣੇ ਮਨ ਦਾ ਹੱਠ ਕਰਕੇ, ਮਨ ਦੀ ਮੱਤ ਦੇ ਮਗਰ ਲੱਗ ਕੇ ਬਾਣੀ ਨੂੰ ਉਸੇ ਤਰ੍ਹਾਂ ਚਲਾਉਣਾ ਚਾਹੁੰਦੇ ਹਾਂ ਜਿਵੇਂ ਅਸੀਂ ਆਪਣੇ ਮਨ ਨੂੰ ਚਲਾਉਂਦੇ ਹਾਂ ਜਾਂ ਜਿਵੇਂ ਸਾਡਾ ਮਨ ਜਿਹੜਾ ਹੈ ਚੱਲਦਾ ਹੈ। ਸੰਗਤ ਵੱਲੋਂ ਇੱਕ ਕੱਲ੍ਹ ਪਰਸੋਂ ਦਾ ਸਵਾਲ ਹੋਇਆ ਸੀ, ਤੁਹਾਡੇ ਵੀ ਮਨ 'ਚ ਸਵਾਲ ਹੋਏਗਾ ਇਹ ਵਾਲਾ। ਸਾਨੂੰ ਬੇਸ਼ੱਕ ਸੁਣਨ 'ਚ ਗੱਲ ਨਾ ਵੀ ਚੰਗੀ ਲੱਗੇ, ਪਰ ਗੁਰਬਾਣੀ ਦਾ ਫੈਸਲਾ ਹੈ। ਮੈਂ ਕੋਈ ਵੀ ਗੱਲ ਕਰਦਾ ਹਾਂ, ਮੈਂ ਅਕਸਰ ਗੁਰਬਾਣੀ ਦੀ ਤੁਕ ਦੇ ਆਧਾਰ ਦੇ ਉੱਤੇ ਹੀ, ਪੰਕਤੀ ਦੇ ਆਧਾਰ ਦੇ ਉੱਤੇ ਹੀ ਬੋਲਦਾ ਹਾਂ। ਸਤਿਗੁਰ ਪਾਤਸ਼ਾਹ ਦਾ ਪਾਵਨ ਸ਼ਬਦ ਹੈ, ਸਤਿਗੁਰ ਕਹਿਣ ਲੱਗੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਈ। ਪਾਤਸ਼ਾਹ, ਜੇ ਮਨ ਦੇ ਅੰਦਰ ਦੁਬਿਧਾ ਬਣੇ, ਜੇ ਮਨ ਦੇ ਅੰਦਰ ਸਵਾਲ ਹੋਏ ਤੇ ਉਹਦਾ ਹੱਲ ਕਿਵੇਂ ਕੱਢਿਆ ਜਾਏ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿਣ ਲੱਗੀ, ਸਫਾ ਵਿਛਾ ਕੇ ਬੈਠ ਗੁਰਸਿੱਖਾਂ ਦੇ ਨਾਲ, ਆਪਣੇ ਗੁਰੂ ਦੇ ਕੋਲੋਂ ਪੁੱਛ। ਗੁਰ ਕੁੰਜੀ ਪਹ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗ ਨਾ ਉਘੜੈ ਅਵਰ ਨਾ ਕੁੰਜੀ ਹੱਥ। ਜੇ ਮਨ ਦੇ ਅੰਦਰ ਕੋਈ ਐਸੇ ਸਵਾਲ ਬਣਨ ਨਾ, ਤੇ ਪਾਤਸ਼ਾਹ ਕਹਿਣਗੇ ਤੈਨੂੰ ਬਾਹਰੋਂ ਕੁੰਜੀਆਂ ਲੈ ਕੇ ਆਉਣ ਦੀ ਕੋਈ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਕੇ ਉੱਥੋਂ ਕੁੰਜੀਆਂ ਲੈ ਕੇ ਅਸੀਂ ਆਪਣੇ ਮਨ ਦੇ ਤਾਗ ਨੂੰ ਖੋਲ੍ਹੀਏ। ਸਵਾਲ ਹੈ ਕਿ ਭਾਈ ਸਾਹਿਬ, ਜੋ ਅੱਜ ਚੁਪਹਿਰਾ ਸਾਹਿਬ ਚੱਲ ਰਿਹਾ ਹੈ, ਇਹਦਾ ਕਾਰਨ ਕੀ ਹੈ? ਅੱਜ ਸੰਗਤ ਬੜੇ ਪਿਆਰ ਭਾਵ ਨਾਲ ਪਾਠ ਵੀ ਪੜ੍ਹਦੀ ਹੈ। ਚਲੋ ਬਾਣੀ ਪੜ੍ਹਨੀ ਕੋਈ ਇਹ ਮਾੜੀ ਗੱਲ ਨਹੀਂ ਕਿ ਮੈਂ ਨਹੀਂ ਕਹਿੰਦਾ ਬਾਣੀ ਪੜ੍ਹ ਰਹੇ ਨੇ, ਕਿਉਂ ਪੜ੍ਹ ਰਹੇ ਨੇ, ਪਰ ਜਿਹੜੀ ਚੀਜ਼ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜਾਂ ਇਹਨਾਂ ਤੋਂ ਪਹਿਲਾਂ ਭਗਤੀ ਲਹਿਰ ਜਦੋਂ ਦੇਖੀਏ ਨਾ, ਜਿਹੜੇ ਹੱਠ ਦੇ ਨਾਲ ਪਰਮਾਤਮਾ ਨੂੰ ਪਾਉਣ ਦੀਆਂ ਗੱਲਾਂ ਕਰ ਰਹੇ ਸਨ, ਸਮਾਧੀਆਂ ਲਾ ਲਾ ਬੈਠੇ ਹੋਏ ਸਨ, ਪਾਤਸ਼ਾਹ ਨੇ ਉਹਨਾਂ ਨੂੰ ਜਾ ਕੇ ਕਿਹਾ ਹੈ, ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਰੱਬ ਨੂੰ ਪਾਉਣ ਵਾਸਤੇ ਨਿਕਲੇ ਹਾਂ। ਤੇ ਪਾਤਸ਼ਾਹ ਕਹਿਣ ਲੱਗੇ, ਰੱਬ ਨੂੰ ਘਰ ਬੈਠ ਕੇ ਨਹੀਂ ਪਾਇਆ ਜਾ ਸਕਦਾ। ਜੇ ਪਰਮਾਤਮਾ ਨੂੰ ਪਾਉਣਾ ਹੈ ਤੇ ਪਰਮਾਤਮਾ ਦੀਆਂ ਗੱਲਾਂ ਘਰ ਬੈਠ ਕੇ ਨਹੀਂ ਕੀਤੀਆਂ ਜਾ ਸਕਦੀਆਂ। ਸਵਾਲ ਇੱਥੇ ਹੈ, ਅਸੀਂ ਰੱਬ ਦੀ ਹੋਂਦ ਨੂੰ ਇੱਕ ਜਗ੍ਹਾ ਦੇ ਉੱਤੇ ਇਕੱਠੇ ਕਰਕੇ ਨਾ ਦੇਖੀਏ। ਚਾਰ ਪਹਿਰ ਦਾ ਦਿਨ ਹੈ ਤੇ ਚਾਰ ਪਹਿਰ ਦੀ ਰਾਤ ਹੈ, ਤਿੰਨ ਘੜੀਆਂ ਦਾ ਇੱਕ ਪਹਿਰ ਬਣਦਾ ਹੈ।
24 ਘੰਟੇ ਨੇ, 6 ਚੌਕਾ 24, 24 ਘੰਟਿਆਂ ਦਾ ਦਿਨ ਅਤੇ ਰਾਤ ਬਣਿਆ। ਉਹਨਾਂ ਨੇ 24 ਘੰਟਿਆਂ ਦਾ ਚੌਥਾ ਹਿੱਸਾ ਕੱਢ ਲਿਆ, 6 ਚੌਕਾ 24, ਉਹਦਾ ਬਣ ਗਿਆ ਚੌਪਹਿਰਾ। 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ 6 ਘੰਟੇ ਉਹ ਗੁਰਬਾਣੀ ਦੇ ਪਾਠ ਕਰਦੇ ਨੇ। ਖੜੇ ਹੋ ਕੇ ਪਾਠ ਕਰਨਾ, ਜਪਜੀ ਸਾਹਿਬ, ਸੁਖਮਨੀ ਸਾਹਿਬ। ਆਮ ਮੈਨੂੰ ਫੋਨ ਵੀ ਆਉਂਦੇ ਨੇ। ਇੱਕ ਮੈਨੂੰ ਫੋਨ ਆਇਆ, ਲੜਕੀ ਮੇਰੇ ਨਾਲ ਪੜ੍ਹਦੀ ਹੈ, ਉਹ ਕਹਿਣ ਲੱਗੀ, ਵੀਰੇ ਚੁਪਹਿਰਾ ਸਾਹਿਬ ਕੀ ਹੈ? ਮੈਂ ਕਾਰਨ ਕੀ ਬਣਿਆ? ਕਹਿੰਦੀ ਵੈਸੇ ਮੈਂ ਤੁਹਾਨੂੰ ਸਵਾਲ ਕਰ ਰਹੀ ਹਾਂ। ਕਹਿੰਦੀ ਇਹਦੇ ਨਾਲ ਮਨੋਕਾਮਨਾ ਪੂਰੀ ਹੁੰਦੀ ਹੈ? ਤੇ ਮੈਂ ਕਿਹਾ ਮਨੋਕਾਮਨਾ ਤੇ ਗੁਰਬਾਣੀ ਪੜ੍ਹ, ਤੇ ਗੁਰਬਾਣੀ ਪੜ੍ਹ ਕੇ ਅਰਦਾਸ ਕਰ ਪਾਤਸ਼ਾਹ ਦੇ ਅੱਗੇ, ਆਪੇ ਤੈਨੂੰ ਝੋਲੀ ਦੇ ਵਿੱਚ ਤੇਰੇ ਜੋ ਤੂੰ ਵਿਸ਼ ਕਰੇਂਗਾ ਜਾਂ ਕਰੇਂਗੀ, ਪ੍ਰਮਾਤਮਾ ਸੁਣੇਗਾ। ਕਹਿਣ ਲੱਗੀ ਨਹੀਂ, ਮੈਂ ਫਾਈਲ ਲਾਈ ਹੈ ਬਾਹਰ ਦੀ। ਮਤਲਬ ਅਸੀਂ ਕਿਤੇ ਨਾ ਕਿਤੇ ਗੁਰਬਾਣੀ ਨੂੰ ਇਸ ਅਕੋਰਡਿੰਗ ਢਾਲਣਾ ਕਰ ਰਹੇ ਹਾਂ, ਮੇਰੀ ਫਾਈਲ ਲੱਗ ਜਾਏ, ਮੈਨੂੰ ਆਹ ਮਿਲ ਜਾਏ। ਤੇ ਅਸੀਂ ਗੁਰੂ ਸਾਹਿਬ ਦੇ ਅੱਗੇ ਇਹ ਚੀਜ਼ ਅਸੀਂ ਕਿਤੇ ਨਾ ਕਿਤੇ ਤੋਲ ਮੋਲ ਕਰ ਰਹੇ ਹਾਂ ਕਿ ਰੱਬਾ ਮੈਂ ਕਰਨ ਲੱਗਿਆ, ਮੇਰੇ ਵੰਡੇ ਦਾ ਤੂੰ ਕੀ ਕਰਕੇ ਦੇਂਗਾ। ਇਮਾਨਦਾਰੀ ਨਾਲ ਦੱਸੀਏ, ਸਾਡੇ ਸਵਾਲ ਕਿਤੇ ਇਹ ਤੇ ਨਹੀਂ, ਅਖੰਡ ਪਾਠ ਸਾਹਿਬ ਪਾਤਸ਼ਾਹ ਮੈਂ ਤਾਂ ਘਰ ਕਰਾਵਾਂਗਾ ਜੇਕਰ ਮੇਰੀ ਆਹ ਵਿਸ਼ ਪੂਰੀ ਹੋਏਗੀ। ਮੈਂ ਘਰ 'ਚ ਸੁਖਮਨੀ ਸਾਹਿਬ ਦਾ ਪਾਠ ਤਾਂ ਕਰਾਵਾਂਗਾ ਜੇ ਮੇਰੀ ਆਹ ਵਿਸ਼ ਪੂਰੀ ਹੋਏਗੀ। ਗੁਰਬਾਣੀ ਦਾ ਜਿਹੜਾ ਫੈਸਲਾ ਹੈ, ਜਿਹੜਾ ਸਾਨੂੰ ਸਿੱਖ ਰਹਿਤ ਮਰਿਆਦਾ ਨੇ ਦਿੱਤਾ ਹੈ, ਜਿਹੜਾ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਨੇ ਦਿੱਤਾ ਹੈ, ਉਹ ਕਿਹੜਾ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੈ। ਸਤਿਗੁਰ ਪਾਤਸ਼ਾਹ ਕਹਿਣ ਲੱਗੇ ਤੂੰ ਆਪਣੇ ਅੰਮ੍ਰਿਤ ਵੇਲੇ ਨੂੰ ਸਾਂਭ, ਅੰਮ੍ਰਿਤ ਵੇਲੇ ਨੂੰ ਜਦੋਂ ਸਾਂਭਿਆ ਤੂੰ ਆਪਣੇ ਨਿਤਨੇਮ ਦੀਆਂ ਬਾਣੀਆਂ ਦੇ ਨਾਲ ਸਾਂਝ ਪਾ। ਇੱਕ ਤੇਰੀ ਬਾਣੀ ਦਾ ਸਮਾਂ ਆ ਹੋ ਗਿਆ, ਉਸ ਤੋਂ ਬਾਅਦ ਜੇਕਰ ਤੂੰ ਦਿਨ ਵੇਲੇ ਵਿਹਲਾ ਹੈ, ਆਪਣਾ ਸਹਿਜ ਪਾਠ ਗੁਰਬਾਣੀ ਦਾ ਆਰੰਭ ਕਰ। ਸੁਖਮਨੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਹਾਂ ਤੇ ਸਹਿਜ ਪਾਠ ਵੀ ਕਰਿਆ ਕਰੀਏ। ਇੱਥੇ ਹੁਣ 1 ਘੰਟਾ ਬਾਣੀ ਪੜ੍ਹਦੇ ਹਾਂ, ਹੌਲੀ ਪੜ੍ਹ ਰਹੇ ਹਾਂ, ਕਿਤੇ ਨਾ ਕਿਤੇ ਸ਼ਬਦ ਜਿਹੜੇ ਉਹਨੂੰ ਸਾਹਮਣੇ ਆ ਵੀ ਰਹੇ ਨੇ, ਅਰਥ ਵੀ ਸਪਸ਼ਟ ਹੁੰਦੇ ਨੇ। ਸਹਿਜ ਪਾਠ ਗੁਰਬਾਣੀ ਦੇ ਘਰ ਵਿੱਚ ਬਹਿ ਕੇ ਪੜ੍ਹੀਏ। ਸ਼ਾਮ ਨੂੰ ਫੇਰ ਸੋਧਰ ਦਾ ਵੇਲਾ ਹੋ ਜਾਣਾ, ਸੋਧਰ ਦੇ ਵਿੱਚ ਬੈਠ ਕੇ ਅਸੀਂ ਸੋਧਰ ਦੀ ਬਾਣੀ ਦੇ ਨਾਲ ਸਾਂਝ ਪਾਈਏ। ਰਾਤ ਨੂੰ ਸੋਹਿਲਾ ਸਾਹਿਬ ਦੀ ਬਾਣੀ ਪੜ੍ਹੀਏ। ਇਹ ਕਿਤੇ ਵੀ ਚਲਾਈ ਹੋਈ, ਇਤਿਹਾਸ ਨੂੰ ਪੜ੍ਹ ਕੇ ਦੇਖ ਲਿਓ, ਕਿਤੇ ਵੀ ਚਲਾਈ ਹੋਈ ਗੁਰੂ ਮਰਿਆਦਾ ਨਹੀਂ ਹੈ ਕਿਤੋਂ ਪਿੱਛੋਂ ਆ ਰਹੀ, ਕਿਤੋਂ ਵੀ ਗੁਰੂ ਮਰਿਆਦਾ ਨਹੀਂ ਪਿੱਛੇ ਆ ਰਹੀ, ਜਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਾਂ ਬਾਬਾ ਦੀਪ ਸਿੰਘ ਹੋਰਾਂ ਨੇ ਇਹ ਮਰਿਆਦਾ ਚਲਾਈ ਹੋਈ ਚੁਪਹਿਰੇ ਵਾਲੀ। ਇਹ ਸਾਡੇ ਵਿੱਚ ਇਹ ਚੀਜ਼ਾਂ ਆ ਕੇ ਬੈਠ ਗਈਆਂ। ਮਾਫ ਕਰਿਓ, ਅੱਜ ਸਾਡੇ ਕੋਲੋਂ ਕਿਤੇ ਨਾ ਕਿਤੇ ਅਸੀਂ ਨਿਤਨੇਮ ਛੱਡ ਦਿੱਤਾ ਚੁਪਹਿਰਿਆਂ ਦੇ ਮਗਰ ਲੱਗ ਕੇ, ਨਿਤਨੇਮ ਤੋਂ ਸੱਖਣੇ ਹੋ ਕੇ ਬੈਠ ਗਏ। ਸਾਡੇ ਕੋਲ ਨਿਤਨੇਮ ਖੋਏ ਜਾ ਰਹੇ ਨੇ, ਸਾਡੇ ਕੋਲੋਂ ਗੁਰਬਾਣੀ ਦੇ ਸਹਿਜ ਪਾਠ ਖੋਏ ਜਾ ਰਹੇ ਨੇ। ਆ ਸੱਚਖੰਡ ਹਰਿਮੰਦਰ ਸਾਹਿਬ ਦਾ ਪਰਸੋਂ ਘੁਟਾਲਾ ਹੋਇਆ ਜੀ, 36 ਲੱਖ ਤੇ ਕੁਝ ਹਜ਼ਾਰ ਰੁਪਇਆਂ ਦਾ ਅਖੰਡ ਪਾਠ ਸਾਹਿਬ ਦੇ ਪਿੱਛੇ। ਤੁਸੀਂ ਸ਼ਰਧਾ ਦੇ ਨਾਲ ਪਾਠ ਕਰਾ ਰਹੇ ਹੋ, ਇਹ ਕਾਹਦੀ ਸ਼ਰਧਾ ਹੈ?
ਅਸੀਂ ਕਹਿੰਦੇ ਕਿ ਅਸੀਂ ਬਾਣੀ ਪੜ੍ਹ ਲਈ, ਕਿਤੇ ਨਾ ਕਿਤੇ ਅਸੀਂ ਬਾਣੀ ਨੂੰ ਇਸ ਤਰੀਕੇ ਨਾਲ ਅਸੀਂ ਵਰਤਿਆ ਨਹੀਂ। ਜੇ ਅਜੇ ਵੀ ਨਾ ਅਸੀਂ ਸਮਝੇ ਤੇ ਇਸੇ ਤਰ੍ਹਾਂ ਸਾਡਾ ਇਹ ਗੁਰਬਾਣੀ ਦਾ ਸਿਲਸਿਲਾ ਜਿਹੜਾ ਉਹ ਚੱਲਦਾ ਰਹੇਗਾ। ਸਾਡੇ ਕੋਲੋਂ ਸੁਖਮਨੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਹਾਂ, ਅਸੀਂ ਬਾਣੀ ਨੂੰ ਸਮਝੀਏ, ਅਸੀਂ ਬਾਣੀ ਨੂੰ ਵਿਚਾਰੀਏ, ਅਸੀਂ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਲਾਗੂ ਕਰਕੇ ਦੇਖੀਏ। ਸਾਡੇ ਕੋਲੋਂ ਕਿਤੇ ਨਾ ਕਿਤੇ ਗੁਰਬਾਣੀ ਦੇ ਸਹਿਜ ਪਾਠ ਖੋਏ ਜਾ ਰਹੇ ਨੇ, ਸਾਡੇ ਕੋਲੋਂ ਪੋਥੀ ਸਾਹਿਬ ਖੋਹੀਆਂ ਜਾ ਰਹੀਆਂ ਨੇ। ਉਹਦਾ ਕਾਰਨ ਸ਼ਰਧਾ ਦੇ ਨਾਂ ਦੇ ਉੱਤੇ ਇਨਸਾਨ ਕੋਲ ਜਿਹੜੀ ਚੀਜ਼ ਤੋਂ ਛਡਾਉਣਾ ਹੋਵੇ, ਉਹਨੂੰ ਸ਼ਰਧਾ ਦੀ ਪੁੜੀ 'ਚ ਲਪੇਟ ਕੇ ਉਹਨੂੰ ਚੀਜ਼ ਦੇ ਦਿਓ। ਜਿਵੇਂ ਅੱਜ ਤਾਂ ਚਲੋ ਬੜਾ ਹੁਣ ਸਮਾਂ ਅਵੇਅਰ ਹੋ ਗਿਆ, ਪ੍ਰਚਾਰਕ ਹੁਣ ਸਿੱਧੀਆਂ ਗੱਲਾਂ ਸਟੇਜ ਦੇ ਉੱਤੇ ਕਰਨ ਲੱਗ ਗਏ ਨੇ, ਗੁਰਬਾਣੀ ਦੇ ਪਾਠ ਕਰੋ, ਕੋਈ ਗੱਲ ਨਹੀਂ। ਅੰਮ੍ਰਿਤ ਵੇਲੇ ਨਹਾਉਂਦੇ ਹੋ, ਸਾਫ਼ ਕੱਪੜੇ ਪਾਉਂਦੇ ਹੋ, ਨਹੀਂ ਸਮਾਂ ਲੱਗਦਾ ਦਿਨ ਵੇਲੇ ਨਹਾਉਣ ਦਾ, ਕੋਈ ਗੱਲ ਨਹੀਂ, ਗੁਰਬਾਣੀ ਦੀ ਪੋਥੀ ਦਾ ਪ੍ਰਕਾਸ਼ ਕਰੋ, ਸਹਿਜ ਪਾਠ ਗੁਰਬਾਣੀ ਦੇ ਆਪ ਪੜ੍ਹੋ। ਅੱਜ ਤੋਂ ਸਾਡੇ ਕੋਲ 8-10 ਸਾਲ ਪਹਿਲਾਂ ਇਹ ਚੀਜ਼ਾਂ ਕਹਿ ਕੇ ਗੁਰਬਾਣੀ ਦੀਆਂ ਪੋਥੀਆਂ ਖੋਹੀਆਂ ਗਈਆਂ, ਜਾਂ ਸਾਡੇ ਕੋਲੋਂ ਮਹਾਰਾਜ ਦੀ ਸਟੇਜ ਦੇ ਉੱਤੇ ਤਾਬੇ ਉੱਤੇ ਬੈਠਣ ਦੇ ਹੱਕ ਇਹ ਤਰੀਕੇ ਨਾਲ ਖੋਹੇ ਗਏ ਕਿ ਤੂੰ ਜਿਹੜਾ ਉਹ ਤੂੰ ਕੇਸੀ ਇਸ਼ਨਾਨ ਨਹੀਂ ਕੀਤਾ, ਤੂੰ ਜਿਹੜਾ ਇਸ਼ਨਾਨ ਕਰਕੇ ਨਹੀਂ ਬੈਠਿਆ, ਤੇਰੇ ਕੋਲ ਗਲਤ ਬਾਣੀ ਪੜ੍ਹੀ ਕਿ ਗੁਰੂ ਸਾਹਿਬ ਨਾਰਾਜ਼ਗੀ ਲੈਣਗੇ ਤੇਰੇ ਨਾਲ, ਤੈਨੂੰ ਪਾਪ ਲੱਗੇਗਾ। ਇਹ ਚੀਜ਼ਾਂ ਕਰਕੇ ਸਾਡੇ ਕੋਲ ਕਿਤੇ ਨਾ ਕਿਤੇ ਬਾਣੀ ਸਾਡੇ ਕੋਲ ਖੋਹੀ ਗਈ। ਪਰ ਅਸੀਂ ਅੱਜ ਗੁਰਬਾਣੀ ਨੂੰ ਅਸੀਂ ਪੜ੍ਹੀਏ। ਗੁਰਬਾਣੀ ਦਾ ਫਰਮਾਨ ਹੈ, ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਸੰਗਤ ਵਿੱਚੋਂ ਇਹ ਵੀ ਸਵਾਲ ਹੁੰਦਾ ਹੈ ਕਿ ਭਾਈ ਸਾਹਿਬ, ਅਸੀਂ ਰਾਤ ਨੂੰ ਪਾਠ ਕਰ ਸਕਦੇ ਹਾਂ? ਸਹਿਜ ਪਾਠ ਕਰੋ, ਜਿਹੜੇ ਵੇਲੇ ਮਰਜ਼ੀ ਕਰੋ, ਜਦੋਂ ਟਾਈਮ ਲੱਗਦਾ ਹੈ ਉਦੋਂ ਕਰੋ। ਪੋਥੀ ਸਾਹਿਬ ਗੁਰਦੁਆਰਾ ਸਾਹਿਬ ਪਈਆਂ ਹੋਈਆਂ ਨੇ, ਜਿਹੜੇ ਗੁਰਬਾਣੀ ਦਾ ਸਹਿਜ ਪਾਠ ਕਰਨਾ ਚਾਹੁੰਦੇ ਨੇ ਉਹ ਦੱਸਣ, ਉਹਨਾਂ ਨੂੰ ਪੋਥੀਆਂ ਅਵੇਲੇਬਲ ਕਰਾਈਆਂ ਜਾਣਗੀਆਂ। ਦੂਸਰੀ ਗੱਲ ਇਹ, ਜਿਹੜੇ ਪੋਥੀ ਸਾਹਿਬ ਤੋਂ ਪਾਠ ਕਰਦੇ ਨੇ, ਵਿਚਕਾਰ ਪੋਥੀ ਦੇ ਵਿੱਚ ਇੱਕ ਧਾਗਾ ਦਿੱਤਾ ਹੋਇਆ ਹੈ, ਜਿੱਥੇ ਬਾਣੀ ਦਾ ਪਾਠ ਛੱਡਦੇ ਹੋ ਉੱਥੇ ਉਹ ਧਾਗੇ ਨੂੰ ਰੱਖ ਦਿਓ ਜਾਂ ਇੱਕ ਡਾਇਰੀ ਆਪਣੇ ਕੋਲ ਰੱਖੋ। ਮੈਂ ਪੋਥੀ ਸਾਹਿਬ ਦੇਖਿਆ, ਵਿੱਚ ਕਾਗਜ਼ ਪਏ ਹੋਏ ਨੇ, ਰੈਪਰ ਪਏ ਹੋਏ ਨੇ, ਕੱਪੜਿਆਂ ਦੇ ਜਿਹੜੇ ਟੈਗ ਲੱਗੇ ਹੋਏ ਨੇ ਉਹ ਵਿੱਚ ਪੋਥੀ ਸਾਹਿਬ ਦੇ ਰੱਖੇ ਹੋਏ ਨੇ। ਇਹ ਕੰਮ ਨਾ ਕਰੋ। ਗੁਰਬਾਣੀ ਦੇ ਸਹਿਜ ਪਾਠ ਆਪ ਕਰੋ, ਨਿਤਨੇਮ ਨੂੰ ਸਾਂਭੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰੋ, ਸੋਧਾਰ ਦਾ ਵੇਲਾ ਸਾਂਭੋ, ਕੀਰਤਨ ਸੋਹਿਲੇ ਦੀ ਬਾਣੀ ਪੜ੍ਹੋ, ਸਹਿਜ ਪਾਠ ਕਰੋ। ਤੁਹਾਨੂੰ ਕਿਤੇ ਵੀ ਕਿਸੇ ਪ੍ਰਚਾਰਕ ਦੇ ਕੋਲੋਂ ਪੁੱਛਣ ਦੀ ਲੋੜ ਨਹੀਂ ਕਿ ਚੁਪਹਿਰਾ ਸਾਹਿਬ ਕੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਕੋਲੋਂ ਪੁੱਛੋ। ਤੇ ਕਦੇ ਵੀ ਗੁਰਬਾਣੀ ਨੂੰ ਕਦੇ ਤੋਲ ਮੋਲ ਕਰਕੇ ਨਾ ਦੇਖਿਓ ਕਿ ਮਹਾਰਾਜ ਅੱਜ ਜਿੰਨੇ ਵੀ ਚੁਪਹਿਰਾ ਸਾਹਿਬ ਕੱਟਣ ਜਾ ਰਹੇ ਨੇ, ਉਹਨਾਂ ਚੋਂ 50% ਸੰਗਤ ਇਹ ਹੈ ਕਿ ਜਿਹੜੀਆਂ ਆਪਣੀਆਂ ਮਨੋਕਾਮਨਾ ਲੈ ਕੇ ਬੈਠੀਆਂ ਹੋਈਆਂ ਨੇ, ਕਿ ਫਾਈਲਾਂ ਰਿਫਿਊਜ਼ ਹੋ ਰਹੀਆਂ ਨੇ, ਬਹੁਤੇ ਵੀਜ਼ੇ ਵਾਲੇ ਨੇ। ਸਾਨੂੰ ਰੋਕਿਆ ਵੀ ਨਹੀਂ ਜਾ ਰਿਹਾ ਇਹ ਚੀਜ਼ ਤੋਂ। ਗੁਰੂ ਘਰਾਂ 'ਚ ਹੈਲੀਕਾਪਟਰ ਜਹਾਜ਼ ਚੜ੍ਹ ਰਹੇ ਨੇ, ਐਰੋਪਲੇਨ ਚੜ੍ਹ ਰਹੇ ਨੇ। ਇਹ ਕਾਹਦੀ ਸ਼ਰਧਾ ਹੈ ਜੀ ਇਹ ਵਾਲੀ? ਨਾ ਤੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਰੋਕਦੇ ਨੇ, ਨਾ ਪ੍ਰਚਾਰਕ ਰੋਕਦਾ ਹੈ, ਨਾ ਗ੍ਰੰਥੀ ਰੋਕਦਾ ਹੈ।
ਉੱਥੇ ਅਸੀਂ ਹੈਲੀਕਾਪਟਰ ਚਾੜ੍ਹ ਰਹੇ ਹਾਂ, ਉੱਥੇ ਅਸੀਂ ਐਰੋਪਲੇਨ ਚਾੜ੍ਹ ਰਹੇ ਹਾਂ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਨੂੰ ਕਿ ਮੇਰੀ ਫਾਈਲ ਲੱਗ ਜੇ ਬਾਹਰ ਦੀ। ਇਹ ਚੀਜ਼ਾਂ ਨਾ ਕਰਿਆ ਕਰੀਏ। ਗੁਰਬਾਣੀ ਨੂੰ ਪੜ੍ਹਨਾ ਹੈ, ਪਾਤਸ਼ਾਹ ਮੈਂ ਕਰ ਰਿਹਾ ਹਾਂ ਬਾਣੀ ਦਾ ਪਾਠ, ਮੈਂ ਗੁਰਬਾਣੀ ਨੂੰ ਪੜ੍ਹ ਰਹੀ ਹਾਂ, ਮੈਂ ਆਪਣੇ ਭਾਂਡੇ ਨੂੰ ਸਿੱਧਾ ਕਰਕੇ ਰੱਖਾਂ, ਤੂੰ ਜਦੋਂ ਮਰਜ਼ੀ ਦਾਤ ਪਾ ਦੇਵੇਂ, ਮੈਨੂੰ ਤੇਰੀ ਦਾਤ ਦਾ ਸ਼ੁਕਰਾਨਾ ਹੈ। ਜੇ ਨਹੀਂ ਦਾਤ ਪੈਂਦੀ, ਮੈਨੂੰ ਤੇਰੇ ਨਾਲ ਸ਼ਿਕਵਾ ਕੋਈ ਨਹੀਂ ਹੈ, ਮੈਨੂੰ ਤੇਰੇ ਨਾਲ ਨਾਰਾਜ਼ਗੀ ਕੋਈ ਨਹੀਂ ਹੈ, ਨਹੀਂ ਦਿੱਤਾ ਠੀਕ ਹੈ, ਸਬਰ ਰੱਖਾਂ ਮੈਂ ਆਪਣੀ ਜ਼ਿੰਦਗੀ ਦੇ ਅੰਦਰ। ਪਾਤਸ਼ਾਹ ਮਹਾਰਾਜ ਤਾਂ ਹੀ ਬਖਸ਼ਿਸ਼ ਕਰਨ ਲੱਗੇ ਨਾ ਕਿ ਤੇਰੇ ਕੋਲ ਕਿਹੜੀ ਚੀਜ਼ ਮੰਗਾਂ, ਜਿਹੜੀ ਚੀਜ਼ ਮੰਗਦਾ ਹਾਂ ਉਹ ਚੀਜ਼ ਨਾਸ ਹੋ ਜਾਂਦੀ ਹੈ। ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਮੇਰੇ ਅੰਦਰ ਆਹ ਚੀਜ਼ ਆ ਜਾਏ। ਅਰਦਾਸ ਕਰੀਏ, ਨਿਤਨੇਮ ਕਰੀਏ, ਗੁਰਬਾਣੀ ਨੂੰ ਆਪ ਪੜ੍ਹੀਏ, ਗੁਰਬਾਣੀ ਨੂੰ ਆਪ ਸਮਝੀਏ। ਇਹ ਸਾਡੇ ਅੰਦਰ ਹੁਣ ਚੀਜ਼ਾਂ ਆ ਕੇ ਵੜ ਗਈਆਂ ਨੇ, ਇਹ ਸਾਨੂੰ ਆਪ ਹਲੂਣਾ ਦੇਣਾ ਪਏਗਾ, ਆਪ ਸਾਨੂੰ ਗੁਰਬਾਣੀ ਦੇ ਸਹਿਜ ਪਾਠ ਪੜ੍ਹਨੇ ਪੈਣਗੇ, ਆਪ ਗੁਰਬਾਣੀ ਨੂੰ ਵਿਚਾਰਨਾ ਪਏਗਾ। ਜਿਨ੍ਹਾਂ ਨੂੰ ਗੁਰਬਾਣੀ ਦੇ ਸਹਿਜ ਪਾਠ ਕਰਦਿਆਂ ਨੂੰ 5-5 ਸਾਲ ਹੋ ਗਏ ਨੇ, ਉਹ ਹੁਣ ਅਗਲਾ ਸਟੈਪ ਆਪਣਾ ਜਾਰੀ ਰੱਖੋ ਕਿ ਗੁਰਬਾਣੀ ਨੂੰ ਅਰਥਾਂ ਦੇ ਨਾਲ ਪੜ੍ਹੀਏ। ਹੁਣ ਅਗਲਾ ਸਟੈਪ ਹੁਣ ਆਪਣਾ ਚੱਕੀਏ। ਜਿਹੜੇ ਸਹਿਜ ਪਾਠ ਕਰ, ਜਿਨ੍ਹਾਂ ਨੂੰ ਬਾਣੀ ਚਲੰਤ ਹੋ ਗਈ ਹੈ, ਠੀਕ ਹੈ, ਅੱਗੇ ਹੁਣ ਆਪਣਾ ਅੱਗੇ ਕੋਸ਼ਿਸ਼ ਕਰੀਏ ਕਿ ਗੁਰਬਾਣੀ ਨੂੰ ਅਰਥਾਂ ਦੇ ਨਾਲ ਪੜ੍ਹੀਏ। ਸਤਿਗੁਰ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਜੇਕਰ ਕੋਈ ਸਵਾਲ ਹੁੰਦਾ ਹੈ ਮਨ ਦਾ, ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।